ਅਧਿਆਪਕ ਮੋਰਚਾ ਦੇ ਝੰਡੇ ਹੇਠ ਪੰਜਾਬ ਭਰ ਤੋਂ ਇਕੱਤਰ ਹੋਏ ਅਧਿਆਪਕ ਸਾਥੀਓ, ਆਓ ਗੁਰੂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਤੋਂ 3 ਸਾਲ ਪਹਿਲਾਂ ਪੰਜਾਬ ਦੇ ਮੁਲਾਜ਼ਮਾਂ ਨੇ, ਪੰਜਾਬ ਦੇ ਲੋਕਾਂ ਨੇ ਬੜੇ ਉਤਸ਼ਾਹ ਦੇ ਨਾਲ ਪੰਜਾਬ ਦੇ ਵਿੱਚ ਇੱਕ ਵੱਡਾ ਬਦਲਾਅ ਲਿਆਂਦਾ, ਜਿਹਦੇ ਵਿੱਚ ਮੁਲਾਜ਼ਮਾਂ ਦਾ ਬਹੁਤ ਵੱਡਾ ਹੱਥ ਹੈ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਜੇ 3 ਸਾਲ ਮੁਲਾਜ਼ਮ ਚੁੱਪ ਰਹੇ ਨੇ, ਉਹ ਇਹੀ ਆਸ ਰੱਖ ਕੇ ਕਿ ਸਾਡੇ ਆਪਣੇ ਨੇ, ਇਹ ਸਾਡੇ ਆਮ ਲੋਕਾਂ ਦੇ ਵਿੱਚੋਂ ਉੱਠੇ ਹੋਏ ਲੀਡਰ ਨੇ, ਲੇਕਿਨ ਇਹ ਭੁਲੇਖਾ ਜਿਹੜਾ ਸਾਡਾ ਅੱਜ ਇੱਕ ਇੱਕ ਕਰਕੇ ਨਿਕਲ ਰਿਹਾ, ਕਿਉਂਕਿ ਹਰੇਕ ਜਗ੍ਹਾ ਧਰਨੇ, ਮੁਜ਼ਾਹਰੇ, ਮੁੱਖ ਮੰਤਰੀ ਪੰਜਾਬ ਦੇ ਸ਼ਹਿਰ ਦੇ ਵਿੱਚ ਵੀ ਸਾਰੀਆਂ ਸੜਕਾਂ ਧਰਨੇ ਔਰ ਮੁਜ਼ਾਹਰਿਆਂ ਦੇ ਨਾਲ ਭਰੀਆਂ ਪਈਆਂ। ਔਰ ਇੱਥੇ ਗੱਲ ਸਿੱਧ ਹੁੰਦੀ ਹੈ ਕਿ ਸਰਕਾਰ ਜਿਹੜੀ ਹੈ ਬਿਲਕੁਲ ਨਿਕੰਮੀ ਹੈ, ਇਹ ਕੰਮ ਕਰਨ ਦੇ ਯੋਗ ਨਹੀਂ। ਔਰ ਆਹ ਸਮਾਂ ਹੈ ਪੰਜਾਬ ਦੇ ਮੁਲਾਜ਼ਮਾਂ ਦੇ ਕੋਲ, ਕਿਉਂਕਿ 2026 ਜਿਹੜਾ ਸਾਰਾ ਇਲੈਕਸ਼ਨ ਈਅਰ ਹੈ, ਆਹ 2025 ਦਾ ਜਿਹੜਾ ਸਾਲ ਹੈ, ਇਹ ਸਮੂਹ ਪੰਜਾਬ ਦੇ ਮੁਲਾਜ਼ਮਾਂ ਨੂੰ ਕਮਰ ਕੱਸੇ ਕਰਨੇ ਪੈਣਗੇ, ਤਾਂ ਇਹ ਜਿੰਨੇ ਵੀ ਤਮਾਮ ਮਸਲੇ ਆ, ਚਾਹੇ ਉਹ ਪੁਰਾਣੀ ਪੈਨਸ਼ਨ ਦੀ ਗੱਲ ਹੈ, ਚਾਹੇ ਅਧਿਆਪਕਾਂ ਦੇ ਕੱਚੇ ਅਧਿਆਪਕਾਂ ਨੂੰ ਪੱਕੇ ਰੈਗੂਲਰ ਕਰਨ ਦੀ ਗੱਲ ਹੈ, ਜਾਂ ਜਿੰਨੀਆਂ ਪੇ ਅਨਾਮਲੀਆਂ ਨੇ, ਡੀਏ ਦੇ ਮਸਲੇ ਨੇ, ਕੰਪਿਊਟਰ ਅਧਿਆਪਕਾਂ ਦਾ ਮਸਲਾ, ਹੋਰ ਬਹੁਤ ਸਾਰੇ ਜਿੰਨੇ ਵੀ ਸਾਡੇ ਅਧਿਆਪਕਾਂ ਦੇ ਤਮਾਮ ਮਸਲੇ ਨੇ, ਉਹ ਤਾਂ ਹੀ ਹੱਲ ਹੋ ਸਕਦੇ ਆ ਕਿ ਜੇਕਰ ਤੁਸੀਂ ਸਾਂਝੇ ਅਧਿਆਪਕ ਮੋਰਚੇ ਦੀ ਪਿੱਠ ਤੇ ਖੜਦੇ ਹੋ। ਸੋ ਸਾਡਾ ਇਹ ਜ਼ਿੰਮੇਵਾਰੀ ਬਣਦੀ ਹੈ, ਸਾਡਾ ਫਰਜ਼ ਬਣਦਾ ਕਿ ਅੱਜ ਇੱਕ ਸੰਕੇਤਕ ਰੈਲੀ ਕੀਤੀ ਹੈ ਔਰ ਇਸ ਤੋਂ ਬਾਅਦ ਵੱਡੇ ਇਕੱਠਾਂ ਵਾਸਤੇ ਸਾਨੂੰ ਅੱਜ ਤੋਂ ਹੀ ਇਕਮੁੱਠ ਹੋ ਕੇ ਹਰ ਸਕੂਲ ਦੇ ਵਿੱਚ ਜਾਣਾ ਪਊਗਾ, ਹਰੇਕ ਬਲਾਕ ਦੇ ਵਿੱਚ ਜਾਣਾ ਪਊਗਾ, ਹਰੇਕ ਸਾਥੀ ਦੇ ਨਾਲ ਇੱਕ ਪੂਰਾ ਜਿਹੜੀ ਸੰਪਰਕ ਮੁਹਿੰਮ ਸ਼ੁਰੂ ਕਰਕੇ ਇੱਕ ਵੱਡਾ ਸਾਨੂੰ ਅੰਦੋਲਨ ਕੈਪਟਨ ਅਮਰਿੰਦਰ ਸਰਕਾਰ ਵਾਂਗ ਕਰਨਾ ਪਏਗਾ। ਤੇ ਮੈਂ ਸਮੁੱਚੇ ਅਧਿਆਪਕਾਂ ਨੂੰ, ਸਮੂਹ ਸਾਂਝਾ ਅਧਿਆਪਕ ਮੋਰਚੇ ਦੇ ਸਾਥੀਆਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਅੱਜ ਉਹਨਾਂ ਨੇ ਇੱਕ ਲੰਮੇ ਸਮੇਂ ਬਾਅਦ ਪੰਜਾਬ ਦੇ ਸਮੂਹ ਅਧਿਆਪਕਾਂ ਦੇ ਮਨਾਂ ਦੇ ਵਿੱਚ ਇੱਕ ਅਣਖ ਤੇ ਗੈਰਤ ਦੀ ਚਿਣਗ ਜਗਾਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਆਪਣੇ ਰੋਸ ਲੈ ਕੇ ਪੰਜਾਬ ਦੇ ਅਧਿਆਪਕ ਪਹੁੰਚੇ ਨੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਾਹਲੋਂ ਸਾਹਿਬ ਦਾ। ਇੱਕ ਦੋ ਜ਼ਰੂਰੀ ਬੇਨਤੀਆਂ ਨੇ ਬਈ ਬੜੇ ਦੁੱਖ ਦੀ ਗੱਲ ਹੈ, ਅਫਸੋਸ ਦੀ ਗੱਲ ਹੈ ਕਿ ਅਸੀਂ ਆਏ ਤਾਂ ਰੈਲੀ ਤੇ ਆ, ਪਰ ਵੱਡੀ ਗਿਣਤੀ ਸਾਥੀ ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਸੜਕ ਤੇ ਖੜੇ ਨੇ ਜਾਂ ਇੱਧਰ ਉੱਧਰ ਘੁੰਮ ਰਹੇ ਨੇ। ਸੋ ਬੇਨਤੀ ਹੈ ਕਿ ਜੇਕਰ ਤੁਸੀਂ ਆਪਣੀਆਂ ਮੰਗਾਂ ਮਨਵਾਉਣ ਆਏ ਹੋ, ਰੈਲੀ ਦੇ ਵਿੱਚ ਹਾਜ਼ਰੀ ਲਗਵਾਉਣ ਆਏ ਹੋ, ਤਾਂ ਤਾਂ ਰੈਲੀ 'ਚ ਆ ਕੇ ਬੈਠ ਜਾਓ। ਜੇ ਵੈਸੇ ਘੁੰਮਣ ਲਈ ਆਏ ਹੋ ਤਾਂ ਤੁਹਾਡੀ ਮਰਜ਼ੀ ਹੈ। ਤੇ ਇੱਕ ਬੇਨਤੀ ਹੈ ਕਿ ਜਿਹੜੇ ਜਣੇ ਪਹੁੰਚਦੇ ਨੇ, ਉਹ ਲੰਘਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਫਿਰ ਦੇ ਖੱਬੇ ਪਾਸੇ ਥੋੜਾ ਜਿਹਾ ਰਸਤਾ ਜ਼ਰੂਰ ਛੱਡ ਦਿਓ ਜੀ, ਤਾਂ ਕਿ ਜਿਹੜੇ ਸਾਥੀ ਆ ਉਹ ਪੰਡਾਲ ਦੇ ਵਿੱਚ ਅੱਗੇ ਜਾ ਕੇ ਬਹਿ ਜਾਣ। ਇੱਕ ਵਾਰ ਫੇਰ ਬੇਨਤੀ ਹੈ, ਬਾਹਰ ਜਿੰਨੇ ਵੀ ਸਾਥੀ ਖੜੇ ਨੇ, ਤੇ ਜੇਕਰ ਤੁਸੀਂ ਰੈਲੀ ਦੇ ਵਿੱਚ ਆਏ ਹੋ ਤਾਂ ਛੇਤੀ ਤੋਂ ਛੇਤੀ ਕਿਰਪਾ ਕਰਕੇ ਰੈਲੀ ਦੇ ਵਿੱਚ ਆ ਕੇ ਬੈਠੋ। ਸਾਡੀ ਅੱਜ ਦੀ ਰੈਲੀ ਸਫਲ ਹੋਣ ਜਾ ਰਹੀ ਹੈ। ਸਿੱਖਿਆ ਮੰਤਰੀ ਤੱਕ ਸਾਡੀ ਆਵਾਜ਼ ਪਹੁੰਚ ਚੁੱਕੀ ਹੈ। ਸੋ ਅੱਗੇ ਦੀ ਕਾਰਵਾਈ ਆ ਜੀ।
ਵਾਰ-ਵਾਰ ਮੀਟਿੰਗਾਂ ਦੇ ਕੇ ਮਸਲੇ ਨਾ ਹੱਲ ਕਰਨ ਵਾਲੇ ਇਸ ਸਿੱਖਿਆ ਮੰਤਰੀ ਨੂੰ ਅੱਜ ਇੰਨਾ ਕੁ ਤਾਂ ਕਲੀਅਰ ਹੋ ਗਿਆ ਹੋਣਾ ਹੈ ਕਿ ਜੇਕਰ ਮਸਲੇ ਹੱਲ ਨਾ ਕੀਤੇ ਤਾਂ ਉਹ ਦਿਨ ਦੂਰ ਨਹੀਂ ਹੈ ਕਿ ਸਰਕਾਰ ਦੀਆਂ ਜੜ੍ਹਾਂ ਨੂੰ ਹਿਲਾ ਦੇਣਗੇ ਸਾਡੇ ਇਹ ਅਧਿਆਪਕ ਜੁਝਾਰੂ ਸਾਥੀ, ਕਿਉਂਕਿ ਬਹੁਤ ਦੂਰ ਇਹ ਇਲਾਕਾ ਪੈਂਦਾ ਹੈ ਸਾਰੇ ਪੰਜਾਬ ਤੋਂ ਹੀ। ਸੋ ਫਿਰੋਜ਼ਪੁਰ ਵਾਲੇ ਸਾਥੀ ਦੱਸ ਰਹੇ ਸੀ ਕਿ ਰਾਤ 2 ਵਜੇ ਅਸੀਂ ਚੱਲੇ ਆ, ਤਾਂ ਕਈ ਸਾਥੀ ਜਿਹੜੇ ਨੇ ਬੜੀ ਦੂਰੋਂ ਦੂਰੋਂ ਇੱਥੇ ਪਹੁੰਚੇ ਆ। ਸੋ ਜੋ ਲੜਨ ਵਾਲੇ ਸਾਥੀ ਹੈ, ਕਮਿਟਡ ਕੇਡਰ ਹੈ, ਉਹ ਹਮੇਸ਼ਾ ਹਰ ਸੰਘਰਸ਼ ਦੇ ਵਿੱਚ ਮੋਹਰੀ ਰੋਲ ਅਦਾ ਕਰਦਾ ਹੈ। ਸੋ ਸਾਥੀਓ, ਤੁਹਾਡੇ ਜਜ਼ਬੇ ਨੂੰ ਸਲਾਮ ਹੈ ਔਰ ਬੇਨਤੀ ਹੈ ਕਿ ਰਸਤਾ ਜਿਹੜਾ ਉਹ ਕਿਰਪਾ ਕਰਕੇ ਕਲੀਅਰ ਕਰ ਦਿਓ, ਤਾਂ ਕਿ ਇੱਥੋਂ ਜਿਹੜੇ ਸਾਥੀ ਆ ਰਹੇ ਆ ਉਹਨਾਂ ਨੂੰ ਅੱਗੇ ਲੰਘਣ ਦੇ ਵਿੱਚ ਮੁਸ਼ਕਲ ਨਾ ਆਵੇ, ਤੇ ਜਿਹੜੇ ਰੋਡ ਤੇ ਖੜੇ ਸਾਥੀ ਹੈ ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਪੰਡਾਲ ਦੇ ਵਿੱਚ ਆ ਜਾਓ ਜੀ। ਹੁਣ ਮੇਰੀ ਬੇਨਤੀ ਹੈ ਅਮਨਵੀਰ ਗੁਰਾਇਆ ਜੀ, ਅਮਨਵੀਰ ਗੁਰਾਇਆ, ਉਸ ਤੋਂ ਬਾਅਦ ਜੀ ਗੁਰਜੰਟ ਸਿੰਘ ਬਾਲੀਆ ਜੀ ਤਿਆਰ ਰਹਿਣ ਜੀ। ਬਾਲੀਆ ਜੀ।
ਪੰਜਾਬ ਦੀ ਧਰਤੀ ਸੂਰਵੀਰ ਯੋਧਿਆਂ ਦੀ ਧਰਤੀ ਹੈ ਤੇ ਇਸ ਤੋਂ ਸ਼ੁਰੂ ਹੋਈ ਕ੍ਰਾਂਤੀ ਨੇ ਹਮੇਸ਼ਾ ਹੀ ਭਾਰਤ ਦਾ ਅਗਵਾਈ ਵੀ ਕੀਤੀ ਹੈ ਤੇ ਆਗਾਜ਼ ਵੀ ਕੀਤਾ ਹੈ। ਸੋ ਆਓ, ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਮਾਂ ਗੁਜਰੀ ਦੇ ਲਾਲ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦਾ ਨਾਰਾ ਉੱਚੀ ਆਵਾਜ਼ ਵਿੱਚ ਬੁਲੰਦ ਕਰੀਏ। ਗੱਜ ਵੱਜ ਕੇ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੀ ਰਗ 'ਚ ਫਤਿਹ, ਉਹਦੀ ਜੱਗ 'ਚ ਫਤਿਹ। ਦੁਬਾਰਾ ਤੋਂ ਗੱਜ ਵੱਜ ਕੇ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਸਭ ਤੋਂ ਪਹਿਲਾਂ ਧੰਨਵਾਦੀ ਹਾਂ ਜਿਹੜੀਆਂ ਸਾਡੇ ਪੰਡਾਲ ਵਿੱਚ ਮਾਈਆਂ ਤੇ ਸਾਡੀਆਂ ਭੈਣਾਂ ਹਾਜ਼ਰੀ ਲਵਾ ਰਹੀਆਂ ਨੇ। ਕੋਈ ਸ਼ਾਇਰ ਕਹਿੰਦਾ ਹੈ, ਕੋਈ ਕਦੀ ਦੁਰਗਾ, ਕਦੇ ਝਾਂਸੀ ਤੇ ਕਦੇ ਫਨਕਾਰ ਹੈ ਔਰਤ, ਕਦੇ ਹੌਸਲਾ, ਕਦੇ ਮਮਤਾ ਤੇ ਕਦੇ ਲਲਕਾਰ ਹੈ ਔਰਤ। ਪੰਡਾਲ ਵਿੱਚ ਬੈਠੇ ਸਾਰੇ ਸਾਥੀ ਇਹਨਾਂ ਦੀ ਹੌਸਲਾ ਅਫਜ਼ਾਈ ਤੇ ਧੰਨਵਾਦ ਵਾਸਤੇ ਤਾੜੀਆਂ ਜ਼ਰੂਰ ਮਾਰੋ ਜੀ।
ਅੱਜ ਦਾ ਇਤਿਹਾਸਕ ਦਿਨ ਉਹ ਦਿਨ ਹੈ ਜਦ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਹੱਕ ਅਤੇ ਸੱਚ ਦੀ ਲੜਾਈ ਲੜਨ ਵਾਸਤੇ ਆਪਣਾ ਬਲੀਦਾਨ ਦਿੱਤਾ। ਉਹ ਜੋਤ ਜਿਹੜੀ ਪੰਚਮ ਪਾਤਸ਼ਾਹ ਤੋਂ ਚੱਲੀ, ਸਾਡੇ ਪੂਰਵਜਾਂ ਬਾਬਿਆਂ ਨੇ ਚਲਾਈ ਆ, ਉਹਦਾ ਇੱਕ ਅੰਸ਼ ਅੱਜ ਤੁਸੀਂ ਵੀ ਇੱਥੇ ਦਿਖਾ ਰਹੇ ਹੋ। ਧੰਨਵਾਦ ਆ ਉਹ ਸਾਰੇ ਗੁਰੂ ਪੀਰ ਔਲੀਆ ਅਵਤਾਰਾਂ ਦਾ, ਜਿਨ੍ਹਾਂ ਨੇ ਸਾਡੇ ਵਿੱਚ ਇਹ ਜੋਤ ਦਾ ਅੰਸ਼ ਜਗਾਇਆ ਕਿ ਅਸੀਂ ਹੱਕ ਅਤੇ ਸੱਚ ਦੀ ਗੱਲ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸਭ ਤੋਂ ਵਧੀਆ ਪ੍ਰੋਫੈਸ਼ਨ ਤੁਹਾਡਾ, ਕਿਉਂਕਿ ਆਉਣ ਵਾਲੀ ਪੀੜ੍ਹੀ ਇੱਕ ਕੱਚੇ ਘੜੇ ਵਾਂਗੂ ਤੁਹਾਡੇ ਹੱਥ ਦੇ ਉੱਤੇ ਹੈ ਤੇ ਤੁਸੀਂ ਉਹ ਸਿੱਖਿਆ ਨੀਤੀ ਜਿਹੜੀ ਕੌਮੀ ਬਣੀ ਆ, ਉਸ ਨੂੰ ਅੱਜ ਇੱਥੇ ਸਾਰੇ ਹੀ ਸਾਥੀਆਂ ਨੇ ਅਸਵੀਕਾਰ ਕੀਤਾ। ਉਹ ਸਿੱਖਿਆ ਨੀਤੀ ਜਿਹਦੇ ਵਿੱਚ ਪੰਜਾਬ ਦਾ ਇਤਿਹਾਸ ਨਹੀਂ, ਸਵੀਕਾਰ ਨਹੀਂ। ਉਹ ਸਿੱਖਿਆ ਨੀਤੀ ਜਿੱਥੇ ਸਾਡੇ ਬਾਬਿਆਂ ਬਾਰੇ ਨਹੀਂ ਪਤਾ, ਸਵੀਕਾਰ ਨਹੀਂ। ਸਾਡੀ ਹੋਂਦ ਨੂੰ ਜਿਹੜੀ ਵੱਡੇ ਛੋਟੀ ਨਦੀ ਜਿਹੜੀ ਵੱਡੇ ਦਰਿਆ 'ਚ ਮਿਲ ਜਾਏ, ਉਹਦੀ ਹੋਂਦ ਖਤਮ ਹੈ। ਉਹ ਸਿੱਖਿਆ ਨੀਤੀ ਜਿੱਥੇ ਸ਼ਾਮ ਸਿੰਘ ਅਟਾਰੀਆ ਉਹਦਾ ਇਤਿਹਾਸ ਨਹੀਂ ਆ, ਸਾਨੂੰ ਕਦਾਈ ਪਰਵਾਹ ਨਹੀਂ ਆ। ਮੈਂ ਪਹਿਲਾਂ ਵੀ ਜ਼ਿਕਰ ਕਰਦਾ, ਇੱਕ ਕਾਂ ਮਰ ਜਾਵੇ ਤੇ ਆਲੇ ਦੁਆਲੇ ਦੇ ਕਾਂ ਸਮਰੱਥਾ ਦੇ ਅਨੁਸਾਰ ਇਕੱਠੇ ਹੋ ਕੇ ਰੌਲਾ ਪਾਉਂਦੇ ਨੇ, ਇਸ ਗੱਲ ਦਾ ਵਿਰੋਧ ਕਰਦੇ ਨੇ ਤੇ ਤੁਹਾਡੀ ਕੱਲੀ ਕੱਲੀ ਜਥੇਬੰਦੀ ਨੂੰ ਇਹਨਾਂ ਨੇ ਕਿੱਦਾਂ ਮਾਰਿਆ। ਇਹਨਾਂ ਨੇ ਕੱਲੀ ਕੱਲੀ ਜਥੇਬੰਦੀ ਨੂੰ, ਚਾਹੇ CNV cadre ਹੋ ਜਾਵੇ, ਚਾਹੇ ਉਹ ਸਾਡੇ ਕੰਪਿਊਟਰ ਅਧਿਆਪਕ ਹੋ ਜਾਣ ਜਾਂ ਸਾਡਾ SLA cadre ਹੋਵੇ, ਕੱਲੀ ਕੱਲੀ ਨੂੰ ਰੜਕਿਆ। ਤੇ ਪਰ ਇਸ ਗੱਲ ਦੀ ਵਧਾਈ ਹੈ ਕਿ ਕਦੀ ਤੁਹਾਨੂੰ ਇਤਿਹਾਸ ਪੁੱਛੇ ਕਿ ਤੁਸੀਂ ਕੀ ਕੀਤਾ, ਤੇ ਅੱਜ ਦਾ ਇਹ ਇਕੱਠ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਵਰਸੋਈ ਨਗਰੀ ਦੇ ਵਿੱਚ ਤੁਸੀਂ ਇੱਥੇ ਭਰਿਆ ਹੈ, ਇਸ ਗੱਲ ਦੀ ਗਵਾਹੀ ਭਰਦਾ ਹੈ। ਹਮੇਸ਼ਾ ਸਤਿਕਾਰ ਰਹੇਗਾ ਉਹ ਜੁਝਾਰੀ ਸਾਥੀਆਂ ਦਾ ਜਿਹੜੇ ਅੱਜ ਇੱਥੇ ਪਹੁੰਚੇ ਨੇ। ਸਿੱਖਿਆ ਮੰਤਰੀ ਦੇ ਗੱਲ ਆਵੇ, ਰਾਮਲੀਲਾ ਦੇ ਮੈਦਾਨ ਦੇ ਵਿੱਚੋਂ ਜਥੇਬੰਦੀਆਂ ਦੇ ਗਰਭ ਚੋਂ ਨਿਕਲੀ, ਮੈਂ ਫਿਰ ਤੋਂ ਰਿਪੀਟ ਕਰਦਾ, ਜਥੇਬੰਦੀਆਂ ਦੇ ਗਰਭ ਚੋਂ ਨਿਕਲੀ ਹੋਈ ਇੱਕ ਪਾਰਟੀ ਜੋ ਸੱਤਾ ਦੇ ਕਾਬਜ ਹੁੰਦੀ ਹੈ ਸਰਦਾਰ ਭਗਤ ਸਿੰਘ ਦਾ ਨਾਅਰਾ ਦੇ ਕੇ, ਤੇ ਉਹਨਾਂ ਨੂੰ ਹੰਕਾਰ ਇਸ ਕਦਰ ਚੜ੍ਹ ਗਿਆ ਤੇ ਸ਼ਾਇਦ ਉਹਨਾਂ ਨੇ ਉਹ ਸ਼ੇਰ ਨਹੀਂ ਸੁਣਿਆ, वो जो शख्स तुमसे पहले यहाँ पर गद्दी नशीन था उसको भी अपने खुदा होने पर इतना ही यकीन था। ਤੇ ਉਹ ਨਹੀਂ ਜੇ ਰਹੇ ਤੇ ਰਹਿਣਾ ਤੁਸੀਂ ਵੀ ਨਹੀਂ। ਸੋ ਸਾਡਾ ਕਿਸੇ ਨਾਲ ਵੈਰ ਨਹੀਂ। ਅਸੀਂ ਤੁਹਾਨੂੰ ਸਤਿਕਾਰ ਨਾਲ ਕਹਿੰਦੇ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਆ, ਉਹ ਮੰਗਾਂ ਨੂੰ ਬੜੇ ਧਿਆਨ ਨਾਲ ਸੁਣੋ। ਤੁਸੀਂ ਸਾਡੇ ਸਿੱਖਿਆ ਮੰਤਰੀ, ਸਾਡੇ ਘਰ ਦੇ ਮੁਖੀ ਹੋ। ਅਗਰ ਤੁਸੀਂ ਸਾਨੂੰ ਲਾਰੇਬਾਜ਼ ਰੱਖੋਗੇ, ਫਿਰ ਅਸੀਂ ਸੜਕਾਂ ਤੇ ਹਮੇਸ਼ਾ ਇਸੇ ਤਰ੍ਹਾਂ ਬਹਿਣ ਲਈ ਮਜਬੂਰ ਹੋਵਾਂਗੇ। ਸੋ ਸਾਰੇ ਹੀ ਸਾਥੀ ਜਿੰਨੇ ਇੱਥੇ ਪੰਡਾਲ ਚ ਆਏ ਨੇ, ਇਹਨਾਂ ਦੇ ਚਰਨਾਂ ਤੇ ਸਜਦਾ ਹੈ ਕਿ ਆਪ ਜੀ ਰੁਝੇਵੇਂ ਕੱਢ ਕੇ ਆਏ ਹੋ। ਇਹ ਸੰਕੇਤਕ ਰੈਲੀ ਹੈ, ਪ੍ਰਸ਼ਾਸਨ ਸੁਣ ਰਿਹਾ ਹੈ। ਆਉਣ ਵਾਲੇ ਸਮੇਂ 'ਚ ਅਗਰ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਇਸ ਤੋਂ ਵੱਡਾ ਇਕੱਠ ਇੱਥੇ ਕਰਕੇ ਤੇ ਤੁਹਾਡੀ ਹੈਂਕੜ ਨੂੰ ਭੰਨਾਂਗੇ ਜੀ। ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਥੀ ਜੀ। ਹੁਣ ਗੁਰਜੰਟ ਵਾਲੀਆ ਜੀ। ਸਾਥੀਓ, ਨਾਰੇ ਲਾ ਕੇ ਥੋੜਾ ਜਿਹਾ ਸਾਥੀਆਂ ਨੂੰ ਹੌਸਲਾ ਅਫਜ਼ਾਈ ਕਰਿਆ ਕਰੋ। ਬੁਲਾਰੇ ਵੱਖ-ਵੱਖ ਜਥੇਬੰਦੀਆਂ ਦੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆ, ਸੋ ਜ਼ੋਰਦਾਰ ਨਾਰੇ ਜਿਹੜੇ ਨੇ ਉਹ ਲਗਾਈਏ ਤੇ ਆਵਾਜ਼ ਹੈ ਜਿਹੜੀ ਸਿੱਖਿਆ ਮੰਤਰੀ ਦੇ ਘਰ ਤੱਕ ਜਾਵੇ, ਉਹਨੂੰ ਪਤਾ ਲੱਗੇ ਕਿ ਸਾਂਝਾ ਅਧਿਆਪਕ ਮੋਰਚਾ ਅੱਜ ਉਸ ਪਿੰਡ ਦੇ ਵਿੱਚ ਆ ਕੇ ਰੈਲੀ ਕਰ ਰਿਹਾ ਹੈ, ਰੈਲੀ ਕਰਨ ਲਈ ਮਜਬੂਰ ਹੋ ਰਿਹਾ ਹੈ, ਕਿਉਂਕਿ ਪੁਰਾਣੀਆਂ ਮੰਗਾਂ ਤਾਂ ਕੀ ਹੱਲ ਕਰਨੀਆਂ ਸੀ, ਨਵੀਆਂ ਜਿਹੜੀਆਂ ਅਧਿਆਪਕਾਂ ਦੇ ਲਈ ਮਸਲੇ ਕ੍ਰੀਏਟ ਕੀਤੇ ਜਾ ਰਹੇ ਨੇ। ਸੋ ਨਾਰੇ ਲਗਾਓ, ਉਸ ਤੋਂ ਬਾਅਦ ਵਾਲੀਆ ਜੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਅਧਿਆਪਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਧੰਨਵਾਦ।